ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਤੁਸੀਂ ਲੋਹੜੀ ਤੋਂ ਪਹਿਲਾਂ ਪਹਿਲਾਂ ਇਹ 2 ਰੁਪਏ ਦੀ ਚੀਜ਼ ਆਪਣੇ ਘਰ ਵਿੱਚ ਲੈ ਕੇ ਆਉਣੀ ਹੈ। ਵੇਖ ਲੈਣਾ ਜੀ, ਤੁਹਾਡੀਆਂ ਖਾਲੀ ਝੋਲੀਆਂ ਵੀ ਭਰ ਜਾਣਗੀਆਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਪੁਰਾਣੇ ਜ਼ਮਾਨੇ ਦੀ ਗੱਲ ਹੈ ਕਿ ਇੱਕ ਨਗਰ ਦੇ ਵਿੱਚ ਇੱਕ ਲੱਕੜਹਾਰਾ ਰਹਿੰਦਾ ਸੀ। ਉਹ ਬੜਾ ਹੀ ਮਿਹਨਤਕਸ਼ ਇਨਸਾਨ ਸੀ, ਚੰਗਾ ਨੇਕ ਇਨਸਾਨ ਸੀ। ਆਪਣੇ ਪਰਿਵਾਰ ਦੇ ਲਈ ਹਰ ਰੋਜ਼ ਮਿਹਨਤ ਕਰਕੇ ਇਹ ਲੱਕੜਾਂ ਤੋੜ ਕੇ, ਲੱਕੜਾਂ ਕੱਟ ਕੇ ਲੈ ਕੇ ਆਇਆ ਕਰਦਾ ਸੀ। ਜੰਗਲ ਦੇ ਵਿੱਚ ਮਿਹਨਤ ਕਰਕੇ ਬਾਅਦ ਵਿੱਚ ਬਾਜ਼ਾਰ 'ਚ ਜਾ ਕੇ ਲੱਕੜਾਂ ਦੀ ਫਰੋਖਤ ਕਰਦਾ ਸੀ। ਜੋ ਕੁਝ ਬਣਦਾ ਜਾ ਕੇ ਆਪਣੇ ਘਰੇ ਆਪਣੇ ਮਾਂ-ਪਿਓ ਨੂੰ, ਆਪਣੀ ਘਰਵਾਲੀ ਨੂੰ ਜਾ ਕੇ ਫੜਾ ਦਿੰਦਾ। ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਿਆ ਕਰਦਾ। ਸਭ ਕੁਝ ਠੀਕ ਠਾਕ ਗੁਜ਼ਰ ਰਿਹਾ ਸੀ। ਨਾ ਤਾਂ ਇਹਦੇ ਮਨ ਵਿੱਚ ਕੋਈ ਲਾਲਚ ਸੀ ਤੇ ਨਾ ਹੀ ਇਹਦੇ ਪਰਿਵਾਰ ਦੇ ਮਨ ਵਿੱਚ ਕੋਈ ਲਾਲਚ ਸੀ। ਕਦੇ ਕਦਾਈ ਇਹਦੀ ਘਰਵਾਲੀ ਇਹ ਕਹਿ ਦਿੰਦੀ ਸੀ ਕਿ ਜ਼ਿੰਦਗੀ ਦੇ ਵਿੱਚ ਕੁਝ ਸੁੱਖ ਸੁਵਿਧਾਵਾਂ ਵੀ ਹੋਣੀਆਂ ਚਾਹੀਦੀਆਂ ਹਨ। ਹਰ ਇਨਸਾਨ ਦੇ ਕੋਈ ਸ਼ੌਂਕ ਹੁੰਦੇ ਹਨ। ਇਹਨਾਂ ਚੀਜ਼ਾਂ ਦੀ ਇੱਕ ਉਮਰ ਹੁੰਦੀ ਹੈ। ਉਸਨੇ ਕਹਿ ਦਿਆ ਕਰਨਾ, ਮਾਲਕ ਨੇ ਜਿੱਥੇ ਰੱਖਿਆ ਹੈ ਉੱਥੇ ਹੀ ਰਹੀਏ ਤਾਂ ਠੀਕ ਹੈ। ਮਿਹਨਤ ਵਧਾਈ ਜਾ ਸਕਦੀ ਹੈ, ਪਰ ਆਪਾਂ ਕਿਸੇ ਨਾਲ ਠੱਗੀ, ਧੋਖਾ, ਝੂਠ ਇਹਨਾਂ ਚੀਜ਼ਾਂ ਦੀ ਮਦਦ ਨਹੀਂ ਲੈਣੀ। ਘਰਵਾਲੀ ਵੀ ਕਹਿੰਦੀ, ਚਲੋ ਠੀਕ ਹੈ। ਇੱਕ ਦਿਨ ਇਹ ਜੰਗਲ ਦੇ ਵਿੱਚ ਬਹੁਤ ਉੱਚੇ ਦਰਖਤ ਦੇ ਉੱਤੇ ਚੜ੍ਹ ਕੇ ਉਸ ਦੀਆਂ ਉੱਪਰਲੀਆਂ ਸ਼ਾਖਾਵਾਂ ਨੂੰ ਕੱਟ ਰਿਹਾ ਸੀ। ਉੱਪਰਲੀਆਂ ਸ਼ਾਖਾਵਾਂ ਨੂੰ ਵੱਢ ਕੇ ਹੇਠਾਂ ਨੂੰ ਸੁੱਟ ਰਿਹਾ ਸੀ। ਉਹ ਬਹੁਤ ਹੀ ਜ਼ਿਆਦਾ ਵਿਸ਼ਾਲ ਦਰਖਤ ਸੀ, ਬਹੁਤ ਉੱਚਾ ਸੀ। ਉਹ ਸਵੇਰੇ ਸਵੇਰੇ ਹੀ ਘਰੋਂ ਨਿਕਲਿਆ ਹੋਇਆ ਸੀ। ਇਸ ਕਾਰਨ ਹੁਣ ਉਸ ਨੂੰ ਥਕਾਵਟ ਵੀ ਹੋ ਚੁੱਕੀ ਸੀ। ਇੰਨਾ ਕੁ ਜ਼ਿਆਦਾ ਕੰਮ ਸੀ ਕਿ ਇਹ ਲੱਕੜਾਂ ਕੱਟਦਾ ਕੱਟਦਾ ਬੜਾ ਜ਼ਿਆਦਾ ਥੱਕ ਗਿਆ। ਉਸ ਦਾ ਦਿਲ ਕਰਦਾ ਸੀ ਕਿ ਲੰਮੇ ਪੈ ਜਾਵਾਂ ਦੋ ਸ਼ਾਖਾਵਾਂ ਨੂੰ ਜੋੜ ਕੇ, ਪਰ ਸੋਚਿਆ ਕਿ ਇੱਥੇ ਤਾਂ ਬਹੁਤ ਬੁਰੀ ਤਰ੍ਹਾਂ ਡਿੱਗਾਂਗਾ। ਥੱਲੇ ਡਿੱਗਦਿਆਂ ਸਾਰ ਮੇਰੀ ਮੌਤ ਹੋ ਜਾਵੇਗੀ, ਕੱਖ ਵੀ ਨਹੀਂ ਬਚਣਾ। ਇਸ ਲਈ ਹੌਲੀ-ਹੌਲੀ ਕਰਕੇ ਉਹ ਥੱਲੇ ਉਤਰਿਆ। ਥੱਲੇ ਦਰਖਤ ਦੇ ਹੇਠਾਂ ਜਿਹੜੀਆਂ ਲੱਕੜੀਆਂ ਪਈਆਂ ਹੋਈਆਂ ਸਨ, ਉਹਨਾਂ ਦੇ ਉੱਪਰ ਹੀ ਉਹਨਾਂ ਲੱਕੜੀਆਂ ਨੂੰ ਉੱਥੇ ਪਈਆਂ ਰਹਿਣ ਦਿੱਤਾ ਤੇ ਦੂਜੇ ਦਰਖਤ ਦੇ ਹੇਠਾਂ ਜਾ ਕੇ ਲੰਮੇ ਪੈ ਗਿਆ। ਇਸਨੇ ਸੋਚਿਆ ਕਿ ਝੱਟ ਪਲ ਲੱਕ ਸਿੱਧਾ ਕਰ ਲੈਂਦਾ ਹਾਂ, ਆਪਣੇ ਸਰੀਰ ਨੂੰ ਆਰਾਮ ਦੇ ਕੇ ਫਿਰ ਤੋਂ ਮਿਹਨਤ ਕਰਨ ਲੱਗ ਜਾਵਾਂਗਾ। ਪਰ ਥਕਾਵਟ ਇੰਨੀ ਕੁ ਜ਼ਿਆਦਾ ਹੋ ਚੁੱਕੀ ਸੀ, ਜਿਵੇਂ ਉਹ ਬਹੁਤ ਹੀ ਥੱਕਿਆ ਹੋਇਆ ਸੀ। ਉਹ ਬੜੀ ਹੀ ਦੇਰ ਨਾਲ ਉੱਠਿਆ ਤੇ ਉਸ ਨੂੰ ਪੈਂਦਿਆਂ ਪੈਂਦਿਆਂ ਹੀ ਨੀਂਦ ਆ ਗਈ। ਇੰਨੀ ਕੁ ਡੂੰਘੀ ਨੀਂਦ ਵਿੱਚ ਚਲਿਆ ਗਿਆ ਕਿ ਬਹੁਤ ਸਮਾਂ ਇਸਨੇ ਨੀਂਦ ਦੇ ਵਿੱਚ ਹੀ ਇਸ ਨੂੰ ਅਜੀਬੋ-ਗਰੀਬ ਕਿਸਮ ਦਾ ਇੱਕ ਬਹੁਤ ਹੀ ਚੰਗਾ ਸੁਪਨਾ ਆਇਆ। ਜਦੋਂ ਉੱਠਿਆ ਤਾਂ ਉੱਠ ਕੇ ਉੱਭੜ ਵਾਹੇ ਇਸਨੇ ਬਿਲਕੁਲ ਉਸ ਦਰਖਤ ਦੇ ਨਾਲ ਦੀ ਜ਼ਮੀਨ ਨੂੰ ਪੁੱਟਣਾ ਸ਼ੁਰੂ ਕਰ ਦਿੱਤਾ, ਕਿਉਂਕਿ ਸੁਪਨੇ ਦੇ ਵਿੱਚ ਇਹੀ ਸਾਰਾ ਕੁਝ ਜਿਸ ਇਲਾਕੇ ਵਿੱਚ ਉਹ ਫਿਰ ਰਿਹਾ ਸੀ, ਇਹੀ ਇਲਾਕਾ ਇਹਦੇ ਸੁਪਨੇ ਵਿੱਚ ਆਇਆ ਹੋਇਆ ਸੀ। ਇਹੀ ਦੋ ਦਰਖਤ ਇਹੀ ਉਹਦੇ ਸੁਪਨੇ ਵਿੱਚ ਆਏ ਹੋਏ ਸਨ, ਜਿੱਥੇ ਇਸ ਵੇਲੇ ਉਹ ਲੱਕੜਾਂ ਦੀ ਕਟਾਈ ਕਰ ਰਿਹਾ ਸੀ। ਇਹ ਸੁਪਨੇ ਦੇ ਵਿੱਚ ਇਸਨੇ ਦੇਖਿਆ ਸੀ। ਇਹਨਾਂ ਦਰਖਤਾਂ ਦੇ ਦਰਮਿਆਨ ਜਿਹੜੀ ਜਗ੍ਹਾ ਹੈ, ਉੱਥੇ ਇੱਕ ਦੋ ਨਹੀਂ, ਪੰਜ ਘੜੇ ਗੱਡੇ ਹੋਏ ਹਨ, ਪਰ ਇੱਕ ਘੜੇ ਦੇ ਵਿੱਚ ਬਹੁਤ ਜ਼ਿਆਦਾ ਸੋਨੇ ਤੇ ਚਾਂਦੀ ਦੀਆਂ ਮੋਹਰਾਂ ਹਨ। ਉਸਨੇ ਇਸ ਥਾਂ ਦੀ ਪਟਾਈ ਕਰਨੀ ਸ਼ੁਰੂ ਕਰ ਦਿੱਤੀ। ਉਸ ਨੂੰ ਖੋਦਿਆ ਤੇ ਹੈਰਾਨ ਰਹਿ ਗਿਆ। ਸੱਚਮੁੱਚ ਜਿਵੇਂ ਸੁਪਨੇ ਦੇ ਵਿੱਚ ਪਤਾ ਲੱਗਿਆ ਸੀ, ਬਿਲਕੁਲ ਇਸੇ ਹੀ ਤਰੀਕੇ ਨਾਲ ਇਸ ਨੂੰ ਪੰਜ ਘੜੇ ਬਰਾਮਦ ਹੋਏ। ਹਰ ਇੱਕ ਘੜੇ ਦਾ ਚੱਪਣ ਚੁੱਕ ਕੇ ਜਦੋਂ ਉਸ ਨੂੰ ਦੇਖ ਰਿਹਾ ਸੀ, ਉਸ ਵਿੱਚੋਂ ਕਿਸੇ ਵਿੱਚੋਂ ਹੀਰੇ ਜਵਾਹਰਾਤ, ਕਿਸੇ ਵਿੱਚੋਂ ਸੋਨੇ ਚਾਂਦੀ ਦੀਆਂ ਮੋਹਰਾਂ ਵੇਖ ਕੇ ਬਹੁਤ ਹੀ ਹੈਰਾਨ ਵੀ ਹੋਇਆ ਤੇ ਖੁਸ਼ ਵੀ ਹੋ ਗਿਆ। ਇਹ ਸਮਾਂ ਤਕਰੀਬਨ ਦੁਪਹਿਰ ਦਾ ਸਮਾਂ ਸੀ। ਦਿਲ ਤਾਂ ਕਰਦਾ ਸੀ ਹੁਣੇ ਲੱਕੜਾਂ ਲੱਦਣ ਦੀ ਬਜਾਏ ਆਪਣੇ ਨਾਲ ਲਿਆਂਦੇ ਹੋਏ ਘੜੇ ਉੱਤੇ ਇਹ ਸਾਰਾ ਕੁਝ ਲੱਦ ਲਵੇ, ਆਪਣੇ ਪਿੰਡ ਨੂੰ ਰਵਾਨਾ ਹੋ ਜਾਵੇ। ਪਰ ਸੋਚਿਆ ਜੇ ਰਸਤੇ ਵਿੱਚ ਕਿਸੇ ਨੇ ਵੇਖ ਲਿਆ, ਜੇ ਰਾਜੇ ਤੱਕ ਖਬਰ ਪਹੁੰਚ ਗਈ, ਜੇ ਕੋਤਵਾਲਾਂ ਨੇ ਮੇਰੀ ਤਲਾਸ਼ ਕਰ ਲਈ, ਇਹ ਸਾਰਾ ਕੁਝ ਬਰਾਮਦ ਹੋਇਆ, ਫਿਰ ਕੀ ਬਣੂਗਾ? ਮੈਂ ਇੱਕ ਪਾਸੇ ਤਾਂ ਅਮੀਰ ਹੋ ਗਿਆ, ਮੇਰੇ ਹੱਥ ਦੇ ਵਿੱਚ ਧਨ ਦੌਲਤ ਆ ਗਈ ਹੈ, ਮੇਰੇ ਹਾਲਾਤ ਸੁਧਰਨ ਵਾਲੇ ਹਨ, ਪਰ ਜੇ ਕਿਤੇ ਮੈਨੂੰ ਰਾਜੇ ਦੇ ਲੋਕਾਂ ਨੇ ਵੇਖ ਲਿਆ, ਮੇਰੇ ਨਸੀਬ ਵਿੱਚ ਜੇਲ੍ਹ ਹੋ ਜਾਵੇਗੀ। ਇਸ ਲਈ ਲਾਲਚ ਚੰਗਾ ਨਹੀਂ। ਬਚਪਨ ਤੋਂ ਪੜ੍ਹਿਆ ਲਿਖਿਆ ਹੈ, ਬਿਹਤਰ ਹੀ ਹੋਵੇਗਾ ਮੈਂ ਲੱਕੜਾਂ ਲੱਦ ਕੇ ਘਰ ਨੂੰ ਵਾਪਸ ਮੁੜ ਜਾਂਦਾ ਹਾਂ। ਇਹ ਘੜੇ ਜਿੱਥੋਂ ਨਿਕਲੇ ਹਨ, ਉਹਨਾਂ ਨੂੰ ਉੱਥੇ ਦੱਬ ਦਿੰਦਾ ਹਾਂ। ਕੋਈ ਨਾ ਕੋਈ ਇੱਥੇ ਚੀਜ਼ ਦੀ ਨਿਸ਼ਾਨੀ ਰੱਖ ਜਾਂਦਾ ਹਾਂ। ਉਸਨੇ ਆਪਣਾ ਜਿਹੜਾ ਘੋੜਾ ਲਿਆਂਦਾ ਹੋਇਆ ਸੀ, ਉਹਦੇ ਲੱਕੜਾਂ ਲੱਦਣੀਆਂ ਸ਼ੁਰੂ ਕਰ ਦਿੱਤੀਆਂ। ਸਭ ਤੋਂ ਪਹਿਲਾਂ ਉਹ ਘੜੇ ਉਸੇ ਤਰੀਕੇ ਦੇ ਨਾਲ ਨੱਪ ਕੇ ਉਹਨਾਂ ਤੇ ਮਿੱਟੀ ਪਾ ਦਿੱਤੀ। ਉਸ ਥਾਂ ਤੇ ਉਸਨੇ ਉਸੇ ਤਰੀਕੇ ਦੇ ਨਾਲ ਲਿਤਾੜਿਆ ਜਿਵੇਂ ਬੰਦੇ ਨੂੰ, ਆਉਣ ਜਾਣ ਵਾਲੇ ਨੂੰ, ਰਾਹੀ ਪਾਂਧੇ ਨੂੰ ਪਤਾ ਹੀ ਨਾ ਲੱਗੇ ਕਿ ਇੱਥੇ ਕੋਈ ਚੀਜ਼ ਪੁੱਟੀ ਹੋਈ ਸੀ ਜਾਂ ਇਸ ਜਗ੍ਹਾ ਦੀ ਖੁਦਾਈ ਕੀਤੀ ਗਈ ਸੀ। ਹਾਲਾਂਕਿ ਉਸ ਨੂੰ ਇਸ ਚੀਜ਼ ਦਾ ਭਰੋਸਾ ਸੀ ਕਿ ਜੰਗਲ ਦੇ ਜਿਸ ਹਿੱਸੇ ਦੇ ਵਿੱਚ ਇਹ ਮੈਂ ਘੜੇ ਪੁੱਟੇ ਹਨ, ਇੱਥੇ ਕੋਈ ਵੀ ਨਹੀਂ ਆਉਂਦਾ, ਪਰ ਫਿਰ ਵੀ ਜੇ ਕੋਈ ਆ ਗਿਆ ਤੇ ਕਿਸੇ ਨੂੰ ਪਤਾ ਨਹੀਂ ਲੱਗਣਾ ਚਾਹੀਦਾ। ਉਸਨੇ ਪਾਣੀ ਦਾ ਛਿੜਕਾਅ ਵੀ ਕਰ ਦਿੱਤਾ। ਉੱਥੇ ਇੱਕ ਨਾ ਦਿਨ ਵਿੱਚ ਇੱਕ ਛੋਟੀ ਜਿਹੀ ਨਿਸ਼ਾਨੀ ਰੱਖ ਦਿੱਤੀ, ਇੱਕ ਲੱਕੜ ਜਿਹੀ ਗੱਡ ਦਿੱਤੀ ਤਾਂ ਜੋ ਜਦੋਂ ਰਾਤ ਵੇਲੇ ਮੈਂ ਵਾਪਸ ਤਾਂ ਮੈਨੂੰ ਲੱਭਣ ਦੇ ਵਿੱਚ ਮੁਸ਼ਕਿਲ ਨਾ ਪੈਦਾ ਹੋਵੇ। ਆਪਣੇ ਮਨ ਵਿੱਚ ਤਸੱਲੀ ਦਿੱਤੀ, ਲੱਕੜਾਂ ਲੱਦੀਆਂ, ਬਾਜ਼ਾਰ ਦੇ ਵਿੱਚ ਲੈ ਗਿਆ, ਆਮ ਵਾਂਗੂ ਕਿ ਕਿਸੇ ਨੂੰ ਕੋਈ ਸ਼ੱਕ ਨਾ ਹੋਵੇ। ਬਾਜ਼ਾਰ ਦੇ ਵਿੱਚ ਜਾ ਕੇ ਲੱਕੜਾਂ ਫਰੋਖਤ ਕੀਤੀਆਂ।
ਘਰ ਚਲਿਆ ਗਿਆ। ਘਰ ਜਾ ਕੇ ਘਰਵਾਲੀ ਨੂੰ ਕਿਹਾ, ਮੈਂ ਖਾਣਾ ਅੱਜ ਜਲਦੀ ਖਾਣਾ ਹੈ, ਮੈਨੂੰ ਰਾਤ ਨੂੰ ਕੋਈ ਕੰਮ ਹੈ। ਘਰਵਾਲੀ ਨੇ ਪੁੱਛਣ ਦੀ ਕੋਸ਼ਿਸ਼ ਕੀਤੀ ਤਾਂ ਕਿਹਾ, ਮੈਂ ਕੰਮ ਕਰਕੇ ਸਭ ਤੋਂ ਪਹਿਲਾਂ ਤੈਨੂੰ ਹੀ ਮਿਲਣਾ ਹੈ, ਤੈਨੂੰ ਹੀ ਦੱਸਾਂਗਾ ਆ ਕੇ। ਬਸ ਇੰਨੀ ਕੁ ਗੱਲ ਸਮਝ ਲੈ ਕਿ ਆਪਣੇ ਹਾਲਾਤ ਬਦਲ ਗਏ ਹਨ। ਬਹੁਤ ਜਲਦੀ ਉਹ ਸੁੱਖ ਸੁਵਿਧਾਵਾਂ ਜਿਨ੍ਹਾਂ ਦਾ ਤੂੰ ਅਕਸਰ ਮੇਰੇ ਅੱਗੇ ਜ਼ਿਕਰ ਕਰਦੀ ਹੁੰਨੀ ਹੈ, ਉਹ ਸਾਰੀਆਂ ਸੁੱਖ ਸੁਵਿਧਾਵਾਂ ਹੁਣ ਤੇਰੇ ਕਦਮਾਂ ਵਿੱਚ ਹੋਣਗੀਆਂ। ਘਰਵਾਲੀ ਖੁਸ਼ ਹੋਈ, ਜਲਦੀ ਜਲਦੀ ਖਾਣਾ ਪਾਣੀ ਬਣਾ ਕੇ ਦਿੱਤਾ। ਖਾਣਾ ਪਾਣੀ ਖਾ ਕੇ ਉਹ ਕਾਹਲੇ ਕਦਮਾਂ ਦੇ ਨਾਲ ਉਸੇ ਹੀ ਘੋੜੇ ਦੇ ਉੱਤੇ ਘਰੋਂ ਬਾਹਰ ਚਲਿਆ ਗਿਆ। ਜਦੋਂ ਤੱਕ ਉੱਥੇ ਜਾ ਪਹੁੰਚਿਆ ਤੇ ਕੀ ਵੇਖਦਾ ਹੈ ਕਿ ਬਿਲਕੁਲ ਉਸੇ ਤਰੀਕੇ ਦੇ ਨਾਲ ਉਹ ਜ਼ਮੀਨ ਲਤਾੜੀ ਹੋਈ ਹੈ, ਉਸੇ ਤਰੀਕੇ ਨਾਲ ਗੱਡੀ ਹੋਈ ਹੈ। ਜਲਦੀ ਨਾਲ ਉਹ ਲੱਕੜ ਪੁੱਟ ਕੇ ਬਾਕੀ ਦੀ ਜਿਹੜੀ ਖੁਦਾਈ ਸੀ ਉਹ ਸ਼ੁਰੂ ਕਰਦਾ ਹੈ। ਵੇਖਦਾ ਹੈ ਕਿ ਘੜੇ ਤਾਂ ਮਿਲ ਗਏ, ਪਰ ਘੜੇ ਖਾਲੀ ਹਨ। ਬੜਾ ਹੈਰਾਨ ਹੋਇਆ। ਇਸ ਤਰ੍ਹਾਂ ਲੱਗਿਆ ਜਿਵੇਂ ਉਸ ਤੋਂ ਜੀਵਨ ਵਿੱਚ ਕਿਸੇ ਨੇ ਜਨਮਾਂ ਜਨਮਾਂਤਰਾਂ ਦੀ ਧਨ ਦੌਲਤ ਦਾ ਪੈਸਾ ਖੋਹ ਲਿਆ ਹੋਵੇ। ਫਿਰ ਅਸਮਾਨ ਵੱਲ ਵੇਖਦਾ ਹੈ ਤੇ ਕਹਿੰਦਾ ਹੈ, ਰੱਬਾ, ਇਹ ਤੂੰ ਕੀ ਕੀਤਾ? ਜੇ ਤੂੰ ਮੈਨੂੰ ਥੋੜ੍ਹੇ ਸਮੇਂ ਦੇ ਲਈ ਅਮੀਰ ਬਣਾਉਣਾ ਸੀ ਤਾਂ ਬਿਹਤਰ ਸੀ ਮੈਨੂੰ ਅਮੀਰ ਨਾ ਹੀ ਬਣਾਉਂਦਾ। ਮੈਨੂੰ ਇਸ ਨਿਰਾਸ਼ ਮਨ ਦੇ ਨਾਲ ਉਹ ਫਿਰ ਘਰ ਨੂੰ ਵਾਪਸ ਪਰਤ ਆਇਆ। ਲਗਾਤਾਰ ਸਮਝਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਹੋਇਆ ਕੀ ਹੈ, ਵਾਪਰਿਆ ਕੀ ਹੈ। ਘਰਵਾਲੀ ਨਾਲ ਜਾ ਕੇ ਸਾਰੀ ਕਹਾਣੀ, ਸਾਰਾ ਕਿੱਸਾ ਸਾਂਝਾ ਕਰਦਾ। ਇਸ ਤਰੀਕੇ ਨਾਲ ਸਵੇਰ ਵੇਲੇ ਗਿਆ, ਥਕਾਵਟ ਹੋਈ, ਉਤਰ ਕੇ ਨੀਂਦ ਆ ਗਈ। ਸੁਪਨੇ ਦੇ ਵਿੱਚ ਵੇਖਿਆ, ਖੁਦਾਈ ਕੀਤੀ, ਉੱਥੇ ਮੈਨੂੰ ਘੜੇ ਮਿਲੇ, ਘੜਿਆਂ ਦੇ ਵਿੱਚ ਸੋਨਾ ਚਾਂਦੀ, ਹੀਰੇ ਜਵਾਹਰਾਤ ਸੀ। ਪਰ ਹੁਣ ਜਦੋਂ ਆ ਕੇ ਖੁਦਾਈ ਕੀਤੀ, ਘੜੇ ਤਾਂ ਸਨ ਪਰ ਉਹਨਾਂ ਵਿੱਚ ਸੋਨਾ ਚਾਂਦੀ ਨਹੀਂ ਸੀ। ਘਰਵਾਲੀ ਕਹਿਣ ਲੱਗੀ, ਤੁਹਾਨੂੰ ਕੋਈ ਨਾ ਕੋਈ ਧੋਖਾ ਹੋਇਆ, ਤੁਹਾਨੂੰ ਕੋਈ ਨਾ ਕੋਈ ਗਲਤੀ ਲੱਗੀ, ਇਸ ਤਰ੍ਹਾਂ ਨਹੀਂ ਹੁੰਦਾ, ਸ਼ਾਇਦ ਤੁਸੀਂ ਸੁਪਨਾ ਹੀ ਗਲਤ ਵੇਖਿਆ ਹੋਵੇਗਾ। ਪਰ ਕਹਿਣ ਲੱਗਿਆ ਕਿ ਸੁਪਨਾ ਜੇ ਗਲਤ ਹੁੰਦਾ, ਮੈਨੂੰ ਘੜੇ ਅੱਜ ਵੀ ਮੇਰੇ ਕੋਲੋਂ ਉੱਥੇ ਹੀ ਮੌਜੂਦ ਹਨ, ਉਸੇ ਹੀ ਥਾਂ ਤੇ ਮੋਹਰੀ ਗੱਡੀ ਹੋਈ ਸੀ, ਸਾਰਾ ਕੁਝ ਮੈਂ ਆਪਣੇ ਹੱਥਾਂ ਨਾਲ ਕੀਤਾ। ਘਰਵਾਲੀ ਕਹਿਣ ਲੱਗੀ, ਨਹੀਂ, ਤੁਹਾਨੂੰ ਭੁਲੇਖਾ ਲੱਗਿਆ, ਤੁਸੀਂ ਸੁਪਨੇ ਦੇ ਵਿੱਚ ਕੋਈ ਹੋਰ ਸੁਪਨਾ ਵੇਖ ਲਿਆ, ਤੁਹਾਡੇ ਮਨ ਦਾ ਖਿਆਲ ਇੱਕ ਮਹਿਜ਼ ਹੋਵੇਗਾ, ਹੋਰ ਕੁਝ ਨਹੀਂ। ਇਸ ਕਰਕੇ ਪਰਮਾਤਮਾ ਨੇ ਜੋ ਦਿੱਤਾ ਹੈ ਉਹਦੇ ਵਿੱਚ ਰਾਜੀ ਰਹੋ, ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਮਨ ਦੇ ਵਿੱਚ ਬੜੇ ਸਾਰੇ ਸਵਾਲ ਸਨ। ਪਤਾ ਹੈ ਕਿ ਇਹ ਸੁਪਨਾ ਨਹੀਂ ਸੀ, ਪਰ ਕੀ ਕਰ ਸਕਦਾ ਸੀ। ਸੋਚ ਦੇ ਵਿੱਚ ਇੱਕ ਚੀਜ਼ ਲਗਾਤਾਰ ਦੌੜ ਰਹੀ ਸੀ ਕਿ ਇਹ ਹੋਇਆ ਕੀ ਹੋਵੇਗਾ ਤੇ ਵਾਪਰਿਆ ਕੀ ਹੋਵੇਗਾ। ਅਸਲ ਦੇ ਵਿੱਚ ਹੋਇਆ ਕੀ ਸੀ ਕਿ ਜਿਹੜਾ ਸੁਪਨਾ ਇਸ ਬੰਦੇ ਨੂੰ ਆਇਆ, ਬਿਲਕੁਲ ਉਹੀ ਸੁਪਨਾ ਇੱਕ ਹੋਰ ਬੰਦੇ ਨੂੰ ਆਇਆ। ਉਹ ਸੁਪਨੇ ਵਿੱਚ ਵੇਖ ਰਿਹਾ ਸੀ ਇੱਕ ਲੱਕੜਹਾਰਾ ਲੱਕੜਾਂ ਕੱਟਦਾ ਕੱਟਦਾ ਵੱਡੇ ਦਰਖਤ ਤੋਂ ਹੇਠਾਂ ਉਤਰ ਕੇ ਸੌਂ ਜਾਂਦਾ ਹੈ।
ਉਸ ਨੂੰ ਸੁਪਨਾ ਆਉਂਦਾ ਹੈ। ਸੁਪਨਾ ਵੇਖਣ ਬਾਅਦ ਉਹ ਕਿਸੇ ਲਾਗੇ ਵਾਲੀ ਥਾਂ ਦੀ ਖੁਦਾਈ ਕਰਨੀ ਸ਼ੁਰੂ ਕਰ ਦਿੰਦਾ ਹੈ। ਉਸਨੇ ਘੜੇ ਕੱਢੇ ਜਿਨ੍ਹਾਂ ਦੇ ਵਿੱਚ ਹੀਰੇ ਜਵਾਹਰਾਤ ਹਨ। ਸਾਰਾ ਹੀ ਕੁਝ ਉਹਨੇ ਸੁਪਨੇ ਵਿੱਚ ਵੇਖਿਆ। ਉਹ ਲੱਕੜਹਾਰਾ ਕਿਵੇਂ ਘੜਿਆਂ ਨੂੰ ਦੱਬ ਕੇ ਘਰ ਨੂੰ ਵਾਪਸ ਚਲਿਆ ਗਿਆ। ਇਸਨੇ ਜਦੋਂ ਇਹ ਸਾਰਾ ਸੁਪਨਾ ਵੇਖਿਆ ਤੇ ਪੈਰਵਾਈ ਕਰਦਾ ਕਰਾਉਂਦਾ ਉਸੇ ਥਾਂ ਤੇ ਜੰਗਲ ਵਿੱਚ ਪਹੁੰਚਿਆ। ਆਪਣੀ ਨੀਂਦ ਤੋਂ ਉੱਠ ਕੇ ਆਪਣੇ ਘੋੜੇ ਨੂੰ ਨਾਲ ਲੈ ਜਾ ਕੇ ਉੱਥੇ ਮੋੜੀ ਜਿਹੜੀ ਗੱਡੀ ਹੋਈ ਸੀ, ਉਸ ਜਗ੍ਹਾ ਦੀ ਪਹਿਚਾਣ ਕਰਨੀ ਬੜੀ ਸੌਖੀ ਹੋ ਗਈ। ਪਰਮਾਤਮਾ ਦਾ ਸ਼ੁਕਰ ਕੀਤਾ ਕਿ ਪਰਮਾਤਮਾ ਮੇਰੀ ਜ਼ਿੰਦਗੀ 'ਚ ਸੁਧਾਰ ਦਿੱਤਾ ਹੈ, ਤੂੰ ਮੈਨੂੰ ਸੁਪਨੇ ਦੇ ਰਾਹੀਂ ਮਾਰਗ ਦੱਸਿਆ ਹੈ। ਇਸਨੇ ਇੱਕ ਬਹੁਤ ਵੱਡੇ ਵੱਡੇ ਥੈਲੇ ਆਪਣੇ ਨਾਲ ਰੱਖੇ ਹੋਏ ਸਨ। ਉਹਨਾਂ ਦੇ ਵਿੱਚੋਂ ਘੜੇ ਖਾਲੀ ਕਰਕੇ ਘੜਿਆਂ ਨੂੰ ਉਸੇ ਤਰੀਕੇ ਨਾਲ ਉੱਥੇ ਦਬਾ ਦਿੱਤਾ। ਉਹਨਾਂ ਦੇ ਉੱਤੇ ਢੱਕਣ ਰੱਖ ਕੇ ਆਪ ਘਰ ਆ ਗਿਆ। ਘਰ ਆ ਕੇ ਘਰਵਾਲੀ ਨੂੰ ਕਿਹਾ, ਭਾਗਵਾਨੇ, ਆਪਣੇ ਹਾਲਾਤ ਬਦਲ ਗਏ ਹਨ। ਧਨ ਦੌਲਤ ਪੈਸਾ ਸਾਡੇ ਕੋਲ ਆ ਗਿਆ ਹੈ। ਹੁਣ ਜੋ ਚਾਹੇਂਗੀ ਉਹੀ ਖਰੀਦੇਂਗੀ ਤੇ ਉਹੀ ਪਾ ਲਵੇਂਗੀ। ਆਪਣੇ ਘਰ ਦੇ ਵਿੱਚ ਨੌਕਰ ਚਾਕਰ ਹੋਣਗੇ। ਸਭ ਤੋਂ ਮਹਿਲ ਵਰਗਾ ਘਰ ਬਣਾਵਾਂਗੇ। ਦੂਰ ਨੇੜੇ ਯਾਤਰਾ ਦੇ ਲਈ ਬਹੁਤ ਪਿਆਰੇ ਘੋੜੇ ਰੱਖਾਂਗੇ। ਚੰਗਾ ਕੋਈ ਰੱਥ ਵੀ ਰੱਖਾਂਗੇ। ਹਰ ਇੱਕ ਕਹਾਣੀ ਕਿਸੇ ਨੂੰ ਦੱਸਦਾ ਦੱਸਦਾ ਆਪਣੇ ਥੈਲੀ ਦਿਖਾ ਰਿਹਾ। ਘਰ ਵਾਲੀ ਵਾਕਿਆ ਹੀ ਬੜੀ ਖੁਸ਼ ਹੋਈ, ਪਰ ਉਸਦੇ ਮਨ ਵਿੱਚ ਸਵਾਲ ਆਇਆ, ਤੁਸੀਂ ਕਿਤੇ ਲੁੱਟ ਤਾਂ ਨਹੀਂ ਕੀਤੀ? ਕਹਿਣ ਲੱਗਿਆ, ਬਿਲਕੁਲ ਨਹੀਂ, ਹਰਗਿਜ਼ ਨਹੀਂ। ਇਹ ਤਾਂ ਮੈਂ ਜੰਗਲ ਵਿੱਚੋਂ ਲੈ ਕੇ ਆਇਆ ਹਾਂ, ਪਰਮਾਤਮਾ ਨੇ ਰਾਹ ਦੱਸੀ ਸੀ। ਘਰ ਵਾਲੀ ਨੇ ਪੁੱਛਿਆ, ਕਿਸ ਤਰੀਕੇ ਨਾਲ? ਸਾਰੀ ਕਹਾਣੀ ਉਸ ਨੂੰ ਦੱਸ ਦਿੱਤੀ। ਘਰ ਵਾਲੀ ਦਾ ਮਨ ਦੁਖੀ ਹੋ ਗਿਆ। ਕਹਿਣ ਲੱਗੀ, ਇਹ ਤਾਂ ਚੋਰੀ ਹੈ। ਇਹ ਜੋ ਵੀ ਧਨ ਦੌਲਤ ਸੀ, ਇਹ ਤਾਂ ਉਸ ਲੱਕੜਹਾਰੇ ਦਾ ਸੀ। ਕਹਿਣ ਲੱਗਿਆ, ਮੈਂ ਤਾਂ ਸੁਪਨੇ ਵਿੱਚ ਵੇਖਿਆ, ਮੈਨੂੰ ਤਾਂ ਸੁਪਨੇ ਵਿੱਚ ਪਤਾ ਲੱਗ ਗਿਆ। ਹੁਣ ਪਤਾ ਨਹੀਂ ਅਸਲ ਦੇ ਵਿੱਚ ਲੱਕੜਹਾਰਾ ਹੈ ਵੀ ਸੀ ਕਿ ਨਹੀਂ, ਮੇਰਾ ਸੁਪਨਾ ਸੀ। ਕਹਿਣ ਲੱਗੀ, ਉਹ ਤੇਰਾ ਸੁਪਨਾ ਸੀ, ਪਰ ਜੋ ਤੂੰ ਲੈ ਕੇ ਆਇਆ ਉਹ ਤਾਂ ਸੱਚ ਹੈ। ਜੇ ਤੇਰੇ ਹੱਥ ਵਿਚਲਾ ਧਨ ਦੌਲਤ ਸੱਚਾ ਹੈ, ਜੇ ਤੇਰਾ ਸੁਪਨਾ ਇਸ ਹੱਦ ਤੱਕ ਸੱਚਾ ਹੈ, ਤਾਂ ਉਹ ਲੱਕੜਹਾਰਾ ਵੀ ਸੱਚ ਉੱਥੇ ਹੀ ਹੋਵੇਗਾ। ਮੈਂ ਚਾਹੁੰਦੀ ਹਾਂ ਤੁਸੀਂ ਉਸ ਲੱਕੜਹਾਰੇ ਨੂੰ ਮਿਲੋ ਤੇ ਉਸ ਨੂੰ ਕਹਾਣੀ ਦੱਸੋ, ਉਹਦੇ ਨਾਲ ਸਾਂਝਾ ਕਰੋ ਇਹ ਕਿੱਸਾ। ਇਹ ਜਿਹੜੇ ਬੰਦੇ ਦਾ ਹੱਕ ਹੈ ਉਸ ਬੰਦੇ ਨੂੰ ਦਿੱਤਾ ਜਾਵੇ, ਇਹਦੇ ਉੱਤੇ ਆਪਣਾ ਕੋਈ ਹੱਕ ਨਹੀਂ। ਬੰਦਾ ਇਸ ਗੱਲ ਦੇ ਵਿੱਚ ਰਾਜੀ ਨਾ ਹੋਇਆ। ਕਹਿਣ ਲੱਗਿਆ, ਉਹ ਤਾਂ ਪਾਗਲ ਸੀ, ਮੂਰਖ ਸੀ, ਜੋ ਧਨ ਦੌਲਤ ਛੱਡ ਕੇ ਚਲਿਆ ਗਿਆ। ਇਹ ਤਾਂ ਮੇਰੀ ਮਿਹਨਤ ਹੈ। ਕਹਿਣ ਲੱਗੀ, ਨਹੀਂ। ਦੋਵਾਂ ਦੀ ਇਹ ਲੜਾਈ ਹੋਈ। ਉਸ ਤੋਂ ਬਾਅਦ ਇਹ ਗੱਲ ਉਸ ਲੱਕੜਹਾਰੇ ਤੱਕ ਗਈ। ਲੱਕੜਹਾਰੇ ਨੇ ਇੱਕ ਹੱਦ ਤੱਕ ਸੁੱਖ ਦਾ ਸਾਹ ਵੀ ਲਿਆ। ਹੁਣ ਦੋਵੇਂ ਜਾਣੇ ਆਪਸ ਵਿੱਚ ਲੜ ਪਏ ਕਿ ਧਨ ਮੇਰਾ, ਦੌਲਤ ਮੇਰੀ ਹੈ। ਸਿਆਣੇ ਬੰਦਿਆਂ ਨੇ ਰਾਏ ਦਿੱਤੀ ਕਿ ਭਾਈ, ਇਹ ਮਾਮਲਾ ਤੁਸੀਂ ਨਗਰ ਦੇ ਰਾਜੇ ਤੱਕ ਲੈ ਕੇ ਜਾਓ।
ਨਗਰ ਦੇ ਰਾਜੇ ਤੱਕ ਪਹੁੰਚ ਕੀਤੀ। ਦੋਵਾਂ ਨੇ ਆਪਣੀ ਗੱਲਬਾਤ ਦੱਸੀ। ਰਾਜਾ ਬੜਾ ਹੈਰਾਨ ਸੀ। ਅੱਜ ਤੱਕ ਇਹੋ ਜਿਹਾ ਕੋਈ ਕਿੱਸਾ ਨਹੀਂ ਆਇਆ। ਬਹੁਤ ਸਾਰੇ ਲੋਕਾਂ ਨੇ ਮੁਸ਼ਕਲਾਤ ਹੱਲ ਕਰਵਾਈਆਂ, ਪਰ ਕਦੇ ਸੁਪਨੇ ਪਿੱਛੇ ਲੜਾਈ ਹੋਈ ਹੋਵੇ ਤਾਂ ਕੀ ਹੈ? ਉਹ ਤਾਂ ਖਿਆਲ ਮਹਿਜ਼ ਹੈ। ਖਿਆਲ ਮਹਿਜ਼ ਦੇ ਪਿੱਛੇ ਅਸਲ ਧਨ ਦੌਲਤ ਦੀ ਬਰਾਮਦੀ ਹੁੰਦੀ ਹੈ, ਕਦੀ ਸੁਣੀ ਨਹੀਂ। ਹੈਰਾਨ ਹੋਇਆ ਤੇ ਕਿਹਾ, ਵੇਖੋ ਭਾਈ, ਦੋਵਾਂ ਦਾ ਹੱਕ ਵੀ ਹੈ, ਦੋਵਾਂ ਨੇ ਗਲਤੀਆਂ ਵੀ ਕੀਤੀਆਂ ਹਨ। ਇਸ ਲਈ ਬਿਹਤਰ ਇਹੀ ਹੈ, ਇਹ ਜੋ ਤੁਹਾਨੂੰ ਬਰਾਮਦ ਹੋਇਆ ਹੈ ਇਸ ਦੇ ਦੋ ਹਿੱਸੇ ਕਰ ਲਓ। ਇੱਕ ਹਿੱਸਾ ਲੱਕੜਹਾਰਾ ਲਵੇਗਾ, ਇੱਕ ਹਿੱਸਾ ਜਿਸਨੇ ਉਹ ਮਾਲ ਪੁੱਟ ਕੇ ਬਰਾਮਦ ਕਰਕੇ ਲਿਆਂਦਾ ਉਹ ਲੈ ਲਵੇਗਾ। ਤੇ ਅੱਜ ਤੋਂ ਬਾਅਦ ਇਸ ਵਿਸ਼ੇ ਤੇ ਬਹਿਸ ਨਹੀਂ ਹੋਣੀ ਚਾਹੀਦੀ। ਆਪਸ ਦੇ ਵਿੱਚ ਲੱਕੜਹਾਰੇ ਦਾ ਸਮਾਨ ਇਹ ਆਪਣਾ ਉਦੋਂ ਤੱਕ ਸੀ ਜਦੋਂ ਤੱਕ ਉਹਦੇ ਹੱਥ ਵਿੱਚ ਸੀ, ਛੱਡ ਕੇ ਕਿਉਂ ਆਇਆ? ਦੂਜਾ ਮਿਹਨਤ ਕਰਕੇ ਉੱਥੋਂ ਲੈ ਕੇ ਆਇਆ, ਪਰ ਇਸ ਦੇ ਬਾਵਜੂਦ ਵੀ ਲੱਕੜਹਾਰਾ ਉਸ ਨੂੰ ਇਸ ਗੱਲ ਤੱਕ ਪਹੁੰਚਾਇਆ। ਉਸ ਦੀ ਭਲੀ ਮਾਨਸੀ ਸੀ। ਉਹ ਦੱਸਦਾ ਹੀ ਨਾ ਕਿ ਸਾਰਾ ਧਨ ਦੌਲਤ ਆਪਣੇ ਕੋਲ ਰੱਖਦਾ। ਰਾਜੇ ਦੀਆਂ ਗੱਲਾਂ ਸੁਣ ਕੇ ਦੋਵਾਂ ਨੇ ਹਾਮੀ ਭਰੀ ਤੇ ਕਿਹਾ, ਹਾਂ, ਨੇੜੇ ਨੇੜੇ ਦੇ ਨਗਰ ਵਾਸੀ ਹਾਂ, ਇੱਕ ਦੂਜੇ ਨਾਲ ਵੈਰ ਵਿਰੋਧ ਈਰਖਾ ਦੀ ਭਾਵਨਾ ਚੰਗੀ ਨਹੀਂ, ਠੀਕ ਹੈ, ਇਸ ਸਮਾਨ ਨੂੰ ਅੱਧੋ ਅੱਧ ਹੀ ਕਰ ਲੈਂਦੇ ਹਾਂ। ਰਾਜਾ ਉਹਨਾਂ ਦੀ ਆਪਸ ਵਿੱਚ ਸਹਿਮਤੀ ਤੋਂ ਬਾਅਦ ਖੁਸ਼ ਹੋਇਆ ਤੇ ਕਿਹਾ, ਜਾਓ ਭਾਈ, ਹੁਣ ਸਮਾਨ ਲੈ ਕੇ ਘਰੇ ਚਲੇ ਜਾਓ। ਆਪੋ ਆਪਣਾ ਸਮਾਨ ਲਿਆ ਤੇ ਘਰੇ ਚਲੇ ਗਏ। ਇਸ ਤੋਂ ਬਾਅਦ ਰਾਜੇ ਦੇ ਮਨ ਨੂੰ ਚੈਨ ਨਹੀਂ ਆਇਆ। ਰਾਜਾ ਹੈਰਾਨ ਲਗਾਤਾਰ ਹੋ ਰਿਹਾ ਸੀ ਕਿ ਇੱਕ ਸੁਪਨੇ ਦੇ ਵਿੱਚ ਲੋਕਾਂ ਨੂੰ ਕਿਵੇਂ ਇੰਨੀ ਧਨ ਦੌਲਤ ਮਿਲ ਸਕਦੀ ਹੈ। ਸੋ ਇਹ ਕਹਾਣੀ ਸਾਰਾ ਕਿੱਸਾ ਹੀ ਦੇਖ ਰਿਹਾ ਸੀ, ਇਹ ਕਿਵੇਂ ਸੰਭਵ ਹੈ? ਰਾਜੇ ਨੂੰ ਨੀਂਦ ਨਹੀਂ ਸੀ ਆ ਰਹੀ, ਲਗਾਤਾਰ ਪਾਸੇ ਮਾਰ ਰਿਹਾ ਸੀ, ਕਦੇ ਸੱਜੇ ਨੂੰ ਕਰਵਟ ਲੈਂਦਾ ਤੇ ਕਦੇ ਖੱਬੇ ਨੂੰ। ਰਾਜੇ ਦੀ ਰਾਣੀ ਇਹ ਗੱਲਾਂ ਵੇਖ ਕੇ ਹੈਰਾਨ ਹੋ ਗਈ। ਰਾਣੀ ਕਹਿਣ ਲੱਗੀ, ਅੱਜ ਦੱਸੋ ਤੁਹਾਨੂੰ ਕੀ ਹੋਇਆ? ਅੱਜ ਤੁਹਾਡੇ ਨਾਲ ਕੀ ਵਾਪਰਿਆ? ਤੁਸੀਂ ਮੈਨੂੰ ਇੰਨੇ ਜ਼ਿਆਦਾ ਚਿੰਤਿਤ ਪ੍ਰਤੀਤ ਹੋ ਰਹੇ ਹੋ, ਤੁਸੀਂ ਮੈਨੂੰ ਇੰਨੇ ਚਿੰਤਿਤ ਨਜ਼ਰ ਆ ਰਹੇ ਹੋ, ਗੱਲ ਕੀ ਹੈ? ਰਾਜਾ ਕਹਿਣ ਲੱਗਿਆ, ਰਾਣੀ, ਅੱਜ ਮੈਂ ਇੱਕ ਅਜੀਬੋ ਗਰੀਬ ਕਿਸਮ ਦਾ ਕਿੱਸਾ ਵੇਖਿਆ ਹੈ। ਦਰਬਾਰ ਦੇ ਵਿੱਚ ਦੋ ਜਾਣੇ ਆਏ, ਉਹਨਾਂ ਦੇ ਲੜਾਈ ਝਗੜਿਆਂ ਦੇ ਮਸਲੇ ਮੇਰੇ ਕੋਲ ਉੱਦਾਂ ਬਹੁਤ ਆਉਂਦੇ ਹਨ, ਬਹੁਤ ਸਾਰੀਆਂ ਅਜੀਬੋ ਗਰੀਬ ਘਟਨਾਵਾਂ ਵਾਪਰਦੀਆਂ ਹਨ, ਪਰ ਜੋ ਅੱਜ ਵਾਪਰਿਆ ਕਦੀ ਜ਼ਿੰਦਗੀ ਵਿੱਚ ਇਹੋ ਜਿਹਾ ਤਜਰਬਾ ਨਹੀਂ ਲਿਆ। ਅੱਜ ਤਾਂ ਜੱਗੋ ਤੇਰਵੀਂ ਹੋਈ ਹੈ। ਰਾਣੀ ਕਹਿਣ ਲੱਗੀ, ਇਹੋ ਜਿਹਾ ਕੀ ਵਾਪਰਿਆ? ਰਾਜੇ ਨੇ ਸਾਰੀ ਗੱਲ ਰਾਣੀ ਨੂੰ ਬਿਆਨ ਕਰਕੇ ਦੱਸੀ। ਰਾਣੀ ਕਹਿਣ ਲੱਗੀ ਕਿ ਨਹੀਂ, ਤੁਹਾਨੂੰ ਭੁਲੇਖਾ ਲੱਗਿਆ, ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ? ਕਿਸੇ ਦੇ ਸੁਪਨੇ ਵਿੱਚ ਐਵੇਂ ਬਾਅਦ ਸੱਚ ਵੀ ਹੋਵੇ ਜਾਂ ਨਹੀਂ, ਮੈਨੂੰ ਲੱਗਦਾ ਮਨ ਦਾ ਖਿਆਲ ਹੈ, ਤੁਹਾਨੂੰ ਵੀ ਭੁਲੇਖਾ ਲੱਗਿਆ ਹੈ, ਹੋਰ ਕੁਝ ਨਹੀਂ, ਤੁਹਾਨੂੰ ਵੀ ਸ਼ਾਇਦ ਸੁਪਨਾ ਆਇਆ ਹੋਵੇਗਾ, ਸੁਪਨਾ ਸਮਝੋ ਤੇ ਚੁੱਪਚਾਪ ਦੁਬਾਰਾ ਸੌਂ ਜਾਓ। ਰਾਜਾ ਵਾਰ-ਵਾਰ ਕਹਿੰਦਾ ਹੈ ਕਿ ਨਹੀਂ, ਮੈਨੂੰ ਕੋਈ ਸੁਪਨਾ ਨਹੀਂ ਆਇਆ, ਮੈਂ ਤਾਂ ਹਜੇ ਸੁੱਤਾ ਹੀ ਨਹੀਂ।
ਰਾਣੀ ਕਹਿਣ ਲੱਗੀ, ਨਹੀਂ, ਤੁਹਾਨੂੰ ਸੁਪਨਾ ਆਇਆ ਸੀ, ਤੁਸੀਂ ਸੁਪਨਾ ਵੇਖਿਆ ਹੋਵੇਗਾ। ਅਜੇ ਵੀ ਉਸ ਇਲਾਕੇ ਦੇ ਵਿੱਚ ਇੱਕ ਗੱਲ ਤੇ ਹੋਰ ਵਿਚਾਰ ਚੱਲ ਰਹੀ ਸੀ ਕਿ ਸੱਚਮੁੱਚ ਸੁਪਨਾ ਵੇਖਿਆ ਕਿਸਨੇ ਸੀ, ਇਹ ਸੁਪਨਾ ਸੱਚ ਸੀ ਜਾਂ ਝੂਠ ਸੀ, ਪਰ ਸਬੂਤ ਤਾਂ ਸੀ ਕਿ ਧਨ ਦੌਲਤ ਤਾਂ ਸੀ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅਸਲ ਦੇ ਵਿੱਚ ਸਾਡੀ ਜ਼ਿੰਦਗੀ ਦੇ ਵਿੱਚ ਆਹੀ ਕੁਝ ਵਾਪਰਦਾ ਹੈ। ਅਖੀਰ ਦੇ ਵਿੱਚ ਅਜਿਹਾ ਕੁਝ ਹੀ ਹੁੰਦਾ ਹੈ। ਜੋ ਕੁਝ ਸਾਡੀ ਜ਼ਿੰਦਗੀ ਦੇ ਵਿੱਚ ਵਾਪਰਿਆ ਹੁੰਦਾ ਹੈ, ਉਹ ਸਾਰਾ ਕੁਝ ਸੁਪਨਿਆਂ ਵਾਂਗ ਹੀ ਹੁੰਦਾ ਹੈ। ਪੱਕਾ ਕਰਨਾ ਮੁਸ਼ਕਿਲ ਹੋ ਜਾਂਦਾ ਹੈ। ਅਸਲੀਅਤ ਵਿੱਚ ਘੜੇ ਸਨ ਕਿ ਲੱਕੜ ਦੀ ਗੱਡੀ ਸੀ, ਕਿ ਪਤੀ ਪਤਨੀ ਸਨ, ਬੱਚੇ ਸੀ, ਪਰਿਵਾਰ ਸੀ, ਮਿੱਤਰ ਸੀ, ਸੁੱਖ ਸੁਵਿਧਾਵਾਂ ਸੀ, ਦੁੱਖ ਸਨ, ਆਪਣੇ ਸਨ, ਪਰਾਏ ਸਨ, ਕਿਹੜੇ ਸੰਘਰਸ਼ ਹੋਏ ਸਨ, ਕਿਹੜੇ ਮੁਕਾਬਲੇ ਹੋਏ ਸਨ, ਕਿਹੜੇ ਜਿੱਤੇ ਸਨ, ਕਿਹੜੇ ਹਾਰੇ ਸਨ, ਕਿਹੜੇ ਸਫਲ ਹੋਏ ਤੇ ਕਿਹੜੇ ਅਸਫਲ ਹੋਏ। ਮਰਨ ਵੇਲੇ ਆਦਮੀ ਦੇ ਸਾਹਮਣੇ ਇਹ ਸਾਰੇ ਹੀ ਸੁਪਨੇ ਦੌੜਦੇ ਹਨ, ਉਹਨਾਂ ਨੂੰ ਤੈਅ ਕਰਨਾ ਮੁਸ਼ਕਿਲ ਹੋ ਜਾਂਦਾ ਹੈ। ਇਹ ਮੈਂ ਸੁਪਨੇ ਵੇਖੇ ਸੀ, ਅਜਿਹਾ ਕੁਝ ਸੱਚ ਸੀ। ਤੁਸੀਂ ਵੀ ਸੋਚੋ ਅੱਜ ਤੋਂ ਹੀ ਕਿ 5 ਸਾਲ ਪਹਿਲਾਂ ਜਾਂ 10 ਸਾਲ ਪਹਿਲਾਂ ਕੋਈ ਖੁਸ਼ੀ ਦੇ ਮੌਕੇ ਹੋਏ ਹੋਣਗੇ, ਕੋਈ ਗਮੀ ਦੇ ਮੌਕੇ ਹੋਏ ਹੋਣਗੇ। ਸਾਰਾ ਕੁਝ ਉਹ ਸੁਪਨੇ ਵਾਂਗ ਹੋ ਗਿਆ। ਪਰਮਾਤਮਾ ਦੇ ਹੱਥ ਵਿੱਚ ਸਾਰਾ ਕੁਝ ਹੈ। ਕੁਝ ਧੁੰਦਲਾ ਹੋ ਸਕਦਾ ਹੈ ਤੇ ਸਮਾਂ ਪਾ ਕੇ ਚੀਜ਼ ਦਾ ਰੰਗ ਉੱਡ ਜਾਂਦਾ ਹੈ। ਜੇ ਕੋਈ ਚੀਜ਼ ਪੱਕੀ ਤੌਰ ਤੇ ਸਾਡੇ ਕੋਲ ਹੈ, ਉਹ ਕੀ ਹੈ? ਉਹ ਹੈ ਜੀ ਸਾਡੀ ਸਮਝ ਬੂਝ, ਪਰਮਾਤਮਾ ਦੀ ਕਿਰਪਾ ਦੇ ਨਾਲ ਆਈ ਹੋਈ ਅਕਲ ਹੈ। ਪਰਮਾਤਮਾ ਦਾ ਜਪਿਆ ਹੋਇਆ ਨਾਮ ਸਦਾ ਨਿਰੰਤਰ ਸਾਡੇ ਕੋਲ ਰਹਿਣ ਵਾਲਾ ਹੈ। ਅਸੀਂ ਆਵਾਂਗੇ, ਚਲੇ ਜਾਵਾਂਗੇ, ਜਨਮਾਂ ਜਨਮਾਂ ਵਿੱਚ ਧੱਕੇ ਵੀ ਖਾਵਾਂਗੇ, ਪਰ ਪਰਮਾਤਮਾ ਦਾ ਨਾਮ ਇੱਕ ਜਗ੍ਹਾ ਸਥਿਰ ਰਹਿੰਦਾ ਹੈ। ਬਾਕੀ ਹਰ ਇੱਕ ਚੀਜ਼ ਜਿਹਦੇ ਪਿੱਛੇ ਅੱਜ ਤੋਂ 10 ਸਾਲ ਪਹਿਲਾਂ ਅਸੀਂ ਦੌੜ ਰਹੇ ਸੀ, ਉਹ ਚੀਜ਼ ਸਾਨੂੰ 5 ਸਾਲ ਪਹਿਲਾਂ ਵੀ ਮਿਲ ਗਈ ਸੀ, ਪਰ ਅੱਜ ਸਿਰਫ ਸੁਪਨੇ ਵਾਂਗ ਯਾਦ ਹੈ। ਪਰਮਾਤਮਾ ਇਹੀ ਕੁਝ ਸਾਨੂੰ ਸਮਝਾਉਂਦੇ ਹਨ ਕਿ ਅਸੀਂ ਸਮਝ ਸਕੀਏ ਹਰ ਇੱਕ ਚੀਜ਼ ਨਾਸ਼ਵਾਨ ਹੈ, ਹਰ ਇੱਕ ਚੀਜ਼ ਦਾ ਨਾਸ਼ ਹੋਣਾ ਤੈਅ ਹੈ। ਜੇ ਖਤਮ ਹੋਵੇਗਾ ਤਾਂ ਪਰਮਾਤਮਾ ਦਾ ਨਾਮ ਨਹੀਂ ਖਤਮ ਹੋਵੇਗਾ। ਜੇਕਰ ਤੁਸੀਂ ਇਸ ਗੱਲ ਨੂੰ ਪੱਲੇ ਬੰਨ੍ਹ ਲਿਆ, ਤੁਹਾਡੀ ਜ਼ਿੰਦਗੀ ਸੁਧਰ ਜਾਵੇਗੀ। ਪਰਮਾਤਮਾ ਦਾ ਜਪਿਆ ਹੋਇਆ ਨਾਮ ਹੀ ਸਾਰੀ ਉਮਰ ਤੇ ਉਮਰ ਤੋਂ ਬਾਅਦ ਵੀ ਸਾਡੇ ਨਾਲ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।